ਪੰਜਾਬ ਦੇ ਵਿੱਚ ਹੁਮਸ ਭਰੀ ਗਰਮੀ ਤੋਂ ਬਾਅਦ ਅੱਜ ਜਿਹੜਾ ਸੁੱਖ ਦਾ ਸਾਹ ਲਿਆ, ਕਿਉਂਕਿ ਬਾਰਿਸ਼ ਹੋਈ, ਪਰ ਲੇਕਿਨ ਬਾਰਿਸ਼ ਦੇ ਨਾਲ ਜਦੋਂ ਤੇਜ਼ ਤੂਫਾਨ ਆਇਆ ਤਾਂ ਕਈ ਮੁਸ਼ਕਲਾਂ ਵਧੀਆਂ। ਸੰਗਰੂਰ ਦੇ ਜ਼ਿਆਦਾਤਰ ਇਲਾਕੇ ਦੇ ਵਿੱਚ ਬਿਜਲੀ ਸਪਲਾਈ ਜਿਹੜੀ ਉਹ ਸਵੇਰ ਤੋਂ ਠੱਪ ਪਈ ਹੈ, ਕਿਉਂਕਿ ਜਦੋਂ ਤੇਜ਼ ਤੂਫਾਨ ਦੇ ਨਾਲ ਜਿਹੜੇ ਹਾਈਵੇ ਕਿਨਾਰੇ ਜਿਹੜੇ ਦਰਖਤ ਸੀ ਜਿਹੜੇ ਉਹ ਡਿੱਗੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਦਰਖਤ ਡਿੱਗੇ ਨੇ, ਕਿਸਾਨਾਂ ਦੀਆਂ ਫਸਲਾਂ ਨੇ ਜਿਹੜੀਆਂ ਉਹ ਖਰਾਬ ਹੋਈਆਂ ਨੇ। ਨਾਲ ਦੀ ਨਾਲ ਜਿਹੜੀ ਬਿਜਲੀ ਸਪਲਾਈ ਪਿੰਡਾਂ ਨੂੰ ਜਾਂ ਖੇਤਾਂ ਨੂੰ ਜਿਹੜੀ ਸਪਲਾਈ ਜਾ ਰਹੀ ਹੈ, ਉਹਦੀਆਂ ਤਾਰਾਂ ਜਿਹੜੀਆਂ ਟੁੱਟ ਚੁੱਕੀਆਂ ਨੇ, ਕਿਉਂਕਿ ਤਾਰਾਂ ਦੇ ਉੱਪਰ ਜਿਹੜੇ ਨੇ ਬਿਜਲੀ ਦੇ ਖੰਭਿਆਂ ਦੇ ਉੱਪਰ ਜਿਹੜੇ ਦਰਖਤ ਨੇ ਡਿੱਗੇ ਨੇ, ਉਹਨਾਂ ਤਾਰਾਂ ਟੁੱਟ ਚੁੱਕੀਆਂ ਨੇ। ਕਿਉਂਕਿ ਬਿਜਲੀ ਸਪਲਾਈ ਚਾਲੂ ਕਰਨ ਦੇ ਲਈ ਜਿਹੜਾ ਕਾਫੀ ਸਮਾਂ ਜਿਹੜਾ ਉਹ ਅਜੇ ਲੱਗੇਗਾ। ਲੋਕ ਆਪ ਮੁਹਾਰੇ ਹੋ ਕੇ ਰੋਡਾਂ ਨੂੰ ਖੋਲ੍ਹਣ ਦੇ ਲਈ ਲੱਗੇ ਹੋਏ ਨੇ, ਕਿਸਾਨ ਆਪਣੀ ਖੇਤਾਂ ਦੇ ਵਿੱਚੋਂ ਫਸਲਾਂ ਚੱਕਣ ਦੇ ਲਈ ਲੱਗੇ ਹੋਏ ਨੇ। ਤੁਸੀਂ ਦੇਖ ਸਕਦੇ ਹੋਗੇ ਕਿ ਫਸਲ ਸਾਫ਼ ਹੋ ਜਾਏ, ਦਰਖਤ ਚੱਕਣ ਦੇ ਲਈ ਲੱਗੇ ਹੋਏ ਨੇ, ਤਾਂ ਰੋਡ ਖੋਲ੍ਹਿਆ ਗਿਆ। ਸਾਹਮਣੇ ਅੱਗੇ ਦੇਖ ਸਕਦੇ ਹੋ ਕਿ ਅੱਗੇ ਵੀ ਜਿਹੜਾ ਰੋਡ ਬਲੌਕ ਸੀ, ਉਸ ਰੋਡ ਨੂੰ ਖੋਲ੍ਹਣ ਦੇ ਲਈ ਜਿਹੜੀਆਂ ਤਿਆਰੀਆਂ ਨੇ, ਪਰ ਜਿਹੜੇ ਲਿੰਕ ਰੋਡ ਨੇ ਉਹ ਹਜੇ ਵੀ ਜਿਹੜੇ ਬੰਦ ਪਏ ਨੇ। ਅੱਜ ਸਵੇਰ ਤੋਂ ਹੀ ਜਿਹੜੀ ਵਰਖਾ ਜਦੋਂ ਹੋ ਰਹੀ ਸੀ, ਸਵੇਰੇ ਚਾਰ ਵਜੇ ਤੋਂ ਜਿਹੜੀ ਬਾਰਿਸ਼ ਹੋਈ, ਉਸ ਤੋਂ ਬਾਅਦ ਤੇਜ਼ ਤੂਫਾਨ ਆਇਆ, ਜਿਸ ਤੋਂ ਬਾਅਦ ਕਹਿ ਸਕਦੇ ਹਾਂ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ, ਕਿਉਂਕਿ ਜਿਹੜੇ ਵਾਹੀਕਲ ਸੀ ਉਹਨਾਂ ਦੀ ਟਰਾਂਸਪੋਰਟ ਸੀ, ਜਿਹੜੀ ਬੱਸਾਂ ਸੀ, ਵੈਨਾਂ ਸੀ ਜਿਹੜੀਆਂ, ਉਹ ਪਿੰਡਾਂ ਦੇ ਵਿੱਚ ਨਹੀਂ ਜਾ ਸਕੀਆਂ। ਤਾਂ ਮੈਸੇਜ ਲੱਗੇ ਕਿ ਅੱਜ ਸਕੂਲ ਜਿਹੜੇ ਉਹ ਨਹੀਂ ਲੱਗਣਗੇ, ਕਿਉਂਕਿ ਅੱਜ ਦੀ ਬਾਰਿਸ਼ ਦੇ ਨਾਲ ਤੇਜ਼ ਤੂਫਾਨ ਜਿਹੜਾ ਉਹ ਆਇਆਗਾ, ਜਿਸ ਦੇ ਨਾਲ ਜਿਹੜੀਆਂ ਇਹ ਵੱਡੇ ਪੱਧਰ ਦੇ ਉੱਪਰ ਅੱਗੇ ਤੁਸੀਂ ਖੇਤਾਂ ਦੇ ਵਿੱਚ ਵੀ ਦੇਖੋਗੇ ਜਾਂ ਸਪਲਾਈ ਨੇ ਬਿਜਲੀ ਦੀਆਂ ਜਿਹੜੀਆਂ ਉਹ ਠੱਪ ਪਈ ਆ, ਜਿਸ ਨੂੰ ਠੀਕ ਕਰਨ ਦੇ ਲਈ ਬਹੁਤ ਜ਼ਿਆਦਾ ਸਮਾਂ ਜਿਹੜਾ ਉਹ ਲੱਗੇਗਾ। ਕਿਸਾਨ ਨੇ ਜਾਂ ਫਿਰ ਦੂਜੇ ਲੋਕ ਨੇ ਜਿਹੜੇ, ਕਿਉਂਕਿ ਟ੍ਰੈਫਿਕ ਜਿਹੜੀ ਪਹਿਲਾਂ ਕਈ ਘੰਟੇ ਜਿਹੜੀ ਬੰਦ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵੱਡੇ ਵੱਡੇ ਦਰਖਤ ਨੇ ਜਿਹੜੇ ਇਹ ਡਿੱਗੇ ਹੋਏ ਨੇ। ਬਾਪੂ ਜੀ, ਇਹ ਕਿੰਨੇ ਕੁ ਵਜੇ ਦਾ ਜਿਹੜਾ ਮੀਂਹ ਆਇਆ ਸੀ, ਕਦੋਂ ਕੁ ਦੀ?
ਇਹ ਛੇ ਕੁ ਵਜੇ।
ਛੇ ਵਜੇ ਦਾ।
ਹਾਂ, ਤੂਫਾਨ ਇਹ ਛੇ ਵਜੇ ਆਇਆ।
ਤੇ ਅੱਛਾ, ਕਿੰਨੇ ਕੁ ਦਰਖਤ ਨੇ ਜਿਹੜੇ ਡਿੱਗੇ ਨੇ, ਫਸਲਾਂ ਨੁਕਸਾਨ ਕਾਫੀ ਹੋ ਗਿਆ ਫਿਰ?
ਇਹਦਾ ਹੋ ਗਏ ਮੈਨੂੰ ਲੱਗਦਾ ਚਾਲੀ ਪੰਜਾਹ ਦਰਖਤ ਇੱਥੇ ਸੜਕ ਦੇ ਉੱਤੇ ਡਿੱਗੇ ਹੋਏ ਤੇ ਜਿਹੜੇ।
ਹਾਂ,
ਚੱਲ
ਅੱਛਾ, ਰੋਡ ਤਾਂ ਹੁਣੀ ਥੋੜੀ ਦੇਰ ਪਹਿਲਾਂ ਚਾਲੂ ਕਰਿਆ ਖੋਲ੍ਹਿਆ।
ਹਾਂ ਹਾਂ, ਹੁਣੇ ਖਾਲੂ ਕਰਿਆ। ਇਹ ਤਾਂ ਬੰਦ ਤੀ ਜਮੀ, ਉਹ ਵੱਡੀ ਕਿੱਕਰ ਉਹ ਜਮੀ ਜਾਮ ਲਾਇਆ ਪਿਆ ਤੀ। ਪਹਿਲਾਂ ਇਹ ਆਹ ਤੜਕੇ ਛੇ ਵਜੇ ਆਇਆ, ਛੇ ਵਜੇ ਦਾ ਪੂਰਾ ਚੱਲਿਆ, ਮੌਰੀ ਤੀਗਾ ਖੇਤ ਜਦੋਂ ਆਇਆ, ਉਹਦੀ ਛਿੱਟੇ ਨੇ ਇਹ ਦਰਖਤ ਸਾਰੇ ਫਟ ਫਟ।
ਬਿਲਕੁਲ, ਕਿਉਂਕਿ ਰਸਤੇ ਬੜੀ ਮੁਸ਼ਕਲ ਦੇ ਨਾਲ ਕਿਸਾਨ ਨੇ, ਲੋਕ ਨੇ ਜਿਹੜੇ ਆਪਣੇ ਆਪ ਖੋਲ੍ਹ ਰਹੇ ਨੇ, ਕਿਉਂਕਿ ਸਵੇਰ ਤੋਂ ਜਦੋਂ ਚਾਰ ਵਜੇ ਤੋਂ ਜਿਹੜੇ ਬਾਰਿਸ਼ ਆਈ ਹੈ, ਛੇ ਵਜੇ ਤੋਂ ਬਾਅਦ ਜਦੋਂ ਤੂਫਾਨ ਦੇ ਚੱਲਦੇ ਰਸਤੇ ਬੰਦ ਹੋਏ, ਤਾਂ ਲਗਭਗ ਪੰਜ ਛੇ ਘੰਟਿਆਂ ਤੋਂ ਬਾਅਦ ਜਿਹੜਾ ਇਹ ਸੰਗਰੂਰ ਨੂੰ ਜਿਹੜਾ ਲੁਧਿਆਣਾ ਨਾਭੇ ਨਾਲ ਜੋੜਦਾ ਰੋਡ ਆ ਜਿਹੜਾ, ਉਸ ਨੂੰ ਜਿਹੜਾ ਖੋਲ੍ਹਿਆ ਗਿਆ ਹੈਗਾ। ਕੈਮਰਾਮੈਨ ਬਲਬੀਰ ਦੇ ਨਾਲ ਵਿੱਕੀ ਭੁੱਲਰ, Punjab Tak, ਸੰਗਰੂਰ।